ਪੰਜਾਬ ਸਰਕਾਰ ਦੇ ਵੱਲੋਂ ਲਏ ਗਏ ਇੱਕ ਵੱਡੇ ਫੈਸਲੇ ਸੰਬੰਧੀ ਖਬਰ ਸਾਹਮਣੇ ਆਈ ਹੈ। ਤਾਂ ਅਸਲ ਦੇ ਵਿੱਚ ਮਾਮਲਾ ਕੁੱਤਿਆਂ ਦੇ ਕੱਟਣ ਦਾ ਹੈ। ਹੁਣ ਕੁੱਤੇ ਦੇ ਕੱਟਣ ਵਰਗੀ ਐਮਰਜੈਂਸੀ ਦੇ ਵਿੱਚ ਵੀ ਲੋਕਾਂ ਨੂੰ ਇਲਾਜ ਦੇ ਲਈ ਨਿੱਜੀ ਹਸਪਤਾਲਾਂ ਦੇ ਵਿੱਚ ਮਹਿੰਗੀਆਂ ਫੀਸਾਂ ਨਹੀਂ ਦੇਣੀਆਂ ਪੈਣਗੀਆਂ ਤੇ ਨਾ ਹੀ ਕਿਸੇ ਵੱਡੇ ਸਰਕਾਰੀ ਹਸਪਤਾਲ ਦੇ ਵਿੱਚ ਜਾਣਾ ਪਵੇਗਾ। ਹੁਣ ਸੂਬੇ ਭਰ ਦੇ ਮੁਹੱਲਾ ਕਲੀਨਿਕਾਂ ਦੇ ਵਿੱਚ ਐਂਟੀ ਰੇਬੀਜ਼ ਟੀਕਾ ਪੂਰੇ ਤਰੀਕੇ ਦੇ ਨਾਲ ਮੁਫਤ ਦਿੱਤਾ ਜਾਵੇਗਾ। ਇਹ ਸਿਰਫ ਇੱਕ ਸੇਵਾ ਨਹੀਂ, ਸਗੋਂ ਸਰਕਾਰ ਦੇ ਇੱਕ ਵਾਅਦੇ ਦਾ ਵੀ ਹਿੱਸਾ ਹੈ ਕਿ ਇਲਾਜ ਹੁਣ ਹਰ ਇੱਕ ਨਾਗਰਿਕ ਦਾ ਅਧਿਕਾਰ ਹੈ ਤੇ ਸਰਕਾਰ ਇਸ ਦੀ ਜ਼ਿੰਮੇਵਾਰੀ ਲਵੇਗੀ। ਹੁਣ ਤੱਕ ਇਹ ਸਹੂਲਤ ਸਿਰਫ ਅ, ਜ਼ਿਲ੍ਹਾ ਜਾਂ ਫਿਰ ਸਬ ਡਿਵੀਜ਼ਨ ਪੱਧਰ ਦੇ ਹਸਪਤਾਲਾਂ ਤੱਕ ਸੀਮਤ ਸੀ, ਪਰ ਹੁਣ ਮੁਹੱਲਾ ਕਲੀਨਿਕਾਂ ਨੂੰ ਵੀ ਇਸ ਪੱਧਰ ਤੱਕ ਮਜ਼ਬੂਤ ਕਰ ਦਿੱਤਾ ਗਿਆ ਕਿ ਉੱਥੇ ਐਮਰਜੈਂਸੀ ਸਥਿਤੀਆਂ ਦਾ ਇਲਾਜ ਸੰਭਵ ਹੋ ਸਕੇ। ਤਾਂ ਪ੍ਰਾਈਵੇਟ ਹਸਪਤਾਲ ਦੇ ਵਿੱਚ ਇੱਕੋ ਇੱਕ ਐਂਟੀ ਰੈਬਿਸ ਟੀਕਾ ਸਾਢੇ ਤਿੰਨ ਸੌ ਤੋਂ ਅੱਠ ਸੌ ਰੁਪਏ ਪ੍ਰਤੀ ਖੁਰਾਕ ਦੇ ਵਿੱਚ ਉਪਲਬਧ ਹੈ ਤੇ ਪੂਰੇ ਟੀਕਾਕਰਨ ਦੀ ਕੀਮਤ ਦੋ ਹਜ਼ਾਰ ਤੋਂ ਚਾਰ ਹਜ਼ਾਰ ਤੱਕ ਹੈ। ਹੁਣ ਇਹ ਪੂਰਾ ਇਲਾਜ ਮੁਹੱਲਾ ਕਲੀਨਿਕਾਂ ਦੇ ਵਿੱਚ ਇੱਕ ਵੀ ਰੁਪਇਆ ਖਰਚ ਕੀਤੇ ਬਿਨਾਂ ਉਪਲਬਧ ਹੋਵੇਗਾ। ਇੰਨਾ ਹੀ ਨਹੀਂ, ਆਮ ਆਦਮੀ ਪਾਰਟੀ ਦੀ ਸਰਕਾਰ ਪੂਰੇ ਰਾਜ ਦੇ ਵਿੱਚ ਇੱਕ ਪੜਾਅਵਾਰ ਮੁਫਤ ਟੀਕਾਕਰਨ ਮੁਹਿੰਮ ਸ਼ੁਰੂ ਕਰ ਰਹੀ ਹੈ ਤਾਂ ਜੋ ਕੋਈ ਵੀ ਵਿਅਕਤੀ ਸਮੇਂ ਸਿਰ ਇਲਾਜ ਤੋਂ ਵਾਂਝਾ ਨਾ ਰਹਿ ਸਕੇ। ਤੇ ਇਸ ਸਮੇਂ ਰਾਜ ਭਰ ਦੇ ਵਿੱਚ ਅੱਠ ਸੌ ਅੱਸੀ ਤੋਂ ਵੱਧ ਆਮ ਆਦਮੀ ਪਾਰਟੀ ਕਲੀਨਿਕ ਕੰਮ ਕਰ ਰਹੇ ਨੇ ਤੇ ਜਿਨ੍ਹਾਂ ਦੇ ਵਿੱਚ ਪੰਜ ਸੌ ਪੈਂਹਠ ਪਿੰਡਾਂ ਦੇ ਵਿੱਚ ਤੇ ਤਿੰਨ ਸੌ ਸੋਲਾਂ ਸ਼ਹਿਰਾਂ ਦੇ ਵਿੱਚ ਖੋਲ੍ਹੇ ਗਏ ਨੇ ਤੇ ਉਹਨਾਂ ਦੇ ਦਾਇਰੇ ਨੂੰ ਲਗਾਤਾਰ ਤੇਜ਼ੀ ਦੇ ਨਾਲ ਵਧਾਇਆ ਵੀ ਜਾ ਰਿਹਾ। ਹੁਣ ਤੱਕ ਇੱਕ ਦਸ਼ਮਲਵ ਤਿੰਨ ਕਰੋੜ ਤੋਂ ਵੱਧ ਲੋਕਾਂ ਨੇ ਇਹਨਾਂ ਕਲੀਨਿਕਾਂ ਤੋਂ ਲਾਭ ਲਿਆ ਤੇ ਤਿੰਨ ਦਸ਼ਮਲਵ ਸੱਤ ਕਰੋੜ ਤੋਂ ਵੱਧ ਲੋਕਾਂ ਨੇ ਓਪੀਡੀ ਸੇਵਾਵਾਂ ਦੀ ਵਰਤੋਂ ਕੀਤੀ ਹੈ। ਪਿਛਲੀ ਸਰਕਾਰ ਦੇ ਦੌਰਾਨ ਸਾਲਾਨਾ ਓਪੀਡੀ ਲਗਭਗ ਚੌਂਤੀ ਲੱਖ ਸੀ, ਜੋ ਕਿ ਹੁਣ ਇੱਕ ਸੌ ਸਤੱਤਰ ਲੱਖ ਹੋ ਗਈ ਹੈ, ਯਾਨੀ ਕਿ ਚਾਰ ਦਸ਼ਮਲਵ ਪੰਜ ਗੁਣਾ ਦਾ ਵਾਧਾ। ਤੇ ਹੁਣ ਇਹ ਕਲੀਨਿਕ ਪਹਿਲਾਂ ਹੀ ਮੁਫਤ ਡਾਕਟਰ ਸਲਾਹ, ਇੱਕ ਸੌ ਸੱਤ ਹੋਰ ਜ਼ਰੂਰੀ ਦਵਾਈਆਂ, ਸੌ ਤੋਂ ਵੱਧ ਟੈਸਟ ਪ੍ਰਦਾਨ ਕਰ ਰਹੇ ਨੇ ਤੇ ਇਹਨਾਂ ਦੇ ਵਿੱਚ ਡਾਇਗਨੋਸਟਿਕ, ਟਾਈਫਾਈਡ, ਇਸ ਦੇ ਨਾਲ ਹੀ H B A one C, hepatitis, dengue, H I V, ਗਰਭ ਅਵਸਥਾ ਟੈਸਟ ਤੇ ਹਰ ਕਿਸਮ ਦੇ ਅਲਟਰਾਸਾਊਂਡ ਵੀ ਮੁਫਤ ਦੇ ਵਿੱਚ ਉਪਲਬਧ ਨੇ। ਪੰਜਾਬ ਸਰਕਾਰ ਦੇ ਵੱਲੋਂ ਲਏ ਗਏ ਇੱਕ ਵੱਡੇ ਫੈਸਲੇ ਸੰਬੰਧੀ ਖਬਰ ਸਾਹਮਣੇ ਆਈ ਹੈ। ਤਾਂ ਅਸਲ ਦੇ ਵਿੱਚ ਮਾਮਲਾ ਕੁੱਤਿਆਂ ਦੇ ਕੱਟਣ ਦਾ ਹੈ। ਹੁਣ ਕੁੱਤੇ ਦੇ ਕੱਟਣ ਵਰਗੀ ਐਮਰਜੈਂਸੀ ਦੇ ਵਿੱਚ ਵੀ ਲੋਕਾਂ ਨੂੰ ਇਲਾਜ ਦੇ ਲਈ ਨਿੱਜੀ ਹਸਪਤਾਲਾਂ ਦੇ ਵਿੱਚ ਮਹਿੰਗੀਆਂ ਫੀਸਾਂ ਨਹੀਂ ਦੇਣੀਆਂ ਪੈਣਗੀਆਂ ਤੇ ਨਾ ਹੀ ਕਿਸੇ ਵੱਡੇ ਸਰਕਾਰੀ ਹਸਪਤਾਲ ਦੇ ਵਿੱਚ ਜਾਣਾ ਪਵੇਗਾ। ਹੁਣ ਸੂਬੇ ਭਰ ਦੇ ਮੁਹੱਲਾ ਕਲੀਨਿਕਾਂ ਦੇ ਵਿੱਚ ਐਂਟੀ ਰੇਬੀਜ਼ ਟੀਕਾ ਪੂਰੇ ਤਰੀਕੇ ਦੇ ਨਾਲ ਮੁਫਤ ਦਿੱਤਾ ਜਾਵੇਗਾ। ਇਹ ਸਿਰਫ ਇੱਕ ਸੇਵਾ ਨਹੀਂ, ਸਗੋਂ ਸਰਕਾਰ ਦੇ ਇੱਕ ਵਾਅਦੇ ਦਾ ਵੀ ਹਿੱਸਾ ਹੈ ਕਿ ਇਲਾਜ ਹੁਣ ਹਰ ਇੱਕ ਨਾਗਰਿਕ ਦਾ ਅਧਿਕਾਰ ਹੈ ਤੇ ਸਰਕਾਰ ਇਸ ਦੀ ਜ਼ਿੰਮੇਵਾਰੀ ਲਵੇਗੀ। ਹੁਣ ਤੱਕ ਇਹ ਸਹੂਲਤ ਸਿਰਫ ਅ, ਜ਼ਿਲ੍ਹਾ ਜਾਂ ਫਿਰ ਸਬ ਡਿਵੀਜ਼ਨ ਪੱਧਰ ਦੇ ਹਸਪਤਾਲਾਂ ਤੱਕ ਸੀਮਤ ਸੀ, ਪਰ ਹੁਣ ਮੁਹੱਲਾ ਕਲੀਨਿਕਾਂ ਨੂੰ ਵੀ ਇਸ ਪੱਧਰ ਤੱਕ ਮਜ਼ਬੂਤ ਕਰ ਦਿੱਤਾ ਗਿਆ ਕਿ ਉੱਥੇ ਐਮਰਜੈਂਸੀ ਸਥਿਤੀਆਂ ਦਾ ਇਲਾਜ ਸੰਭਵ ਹੋ ਸਕੇ। ਤਾਂ ਪ੍ਰਾਈਵੇਟ ਹਸਪਤਾਲ ਦੇ ਵਿੱਚ ਇੱਕੋ ਇੱਕ ਐਂਟੀ ਰੈਬਿਸ ਟੀਕਾ ਸਾਢੇ ਤਿੰਨ ਸੌ ਤੋਂ ਅੱਠ ਸੌ ਰੁਪਏ ਪ੍ਰਤੀ ਖੁਰਾਕ ਦੇ ਵਿੱਚ ਉਪਲਬਧ ਹੈ ਤੇ ਪੂਰੇ ਟੀਕਾਕਰਨ ਦੀ ਕੀਮਤ ਦੋ ਹਜ਼ਾਰ ਤੋਂ ਚਾਰ ਹਜ਼ਾਰ ਤੱਕ ਹੈ। ਹੁਣ ਇਹ ਪੂਰਾ ਇਲਾਜ ਮੁਹੱਲਾ ਕਲੀਨਿਕਾਂ ਦੇ ਵਿੱਚ ਇੱਕ ਵੀ ਰੁਪਇਆ ਖਰਚ ਕੀਤੇ ਬਿਨਾਂ ਉਪਲਬਧ ਹੋਵੇਗਾ। ਇੰਨਾ ਹੀ ਨਹੀਂ, ਆਮ ਆਦਮੀ ਪਾਰਟੀ ਦੀ ਸਰਕਾਰ ਪੂਰੇ ਰਾਜ ਦੇ ਵਿੱਚ ਇੱਕ ਪੜਾਅਵਾਰ ਮੁਫਤ ਟੀਕਾਕਰਨ ਮੁਹਿੰਮ ਸ਼ੁਰੂ ਕਰ ਰਹੀ ਹੈ ਤਾਂ ਜੋ ਕੋਈ ਵੀ ਵਿਅਕਤੀ ਸਮੇਂ ਸਿਰ ਇਲਾਜ ਤੋਂ ਵਾਂਝਾ ਨਾ ਰਹਿ ਸਕੇ। ਤੇ ਇਸ ਸਮੇਂ ਰਾਜ ਭਰ ਦੇ ਵਿੱਚ ਅੱਠ ਸੌ ਅੱਸੀ ਤੋਂ ਵੱਧ ਆਮ ਆਦਮੀ ਪਾਰਟੀ ਕਲੀਨਿਕ ਕੰਮ ਕਰ ਰਹੇ ਨੇ ਤੇ ਜਿਨ੍ਹਾਂ ਦੇ ਵਿੱਚ ਪੰਜ ਸੌ ਪੈਂਹਠ ਪਿੰਡਾਂ ਦੇ ਵਿੱਚ ਤੇ ਤਿੰਨ ਸੌ ਸੋਲਾਂ ਸ਼ਹਿਰਾਂ ਦੇ ਵਿੱਚ ਖੋਲ੍ਹੇ ਗਏ ਨੇ ਤੇ ਉਹਨਾਂ ਦੇ ਦਾਇਰੇ ਨੂੰ ਲਗਾਤਾਰ ਤੇਜ਼ੀ ਦੇ ਨਾਲ ਵਧਾਇਆ ਵੀ ਜਾ ਰਿਹਾ। ਹੁਣ ਤੱਕ ਇੱਕ ਦਸ਼ਮਲਵ ਤਿੰਨ ਕਰੋੜ ਤੋਂ ਵੱਧ ਲੋਕਾਂ ਨੇ ਇਹਨਾਂ ਕਲੀਨਿਕਾਂ ਤੋਂ ਲਾਭ ਲਿਆ ਤੇ ਤਿੰਨ ਦਸ਼ਮਲਵ ਸੱਤ ਕਰੋੜ ਤੋਂ ਵੱਧ ਲੋਕਾਂ ਨੇ ਓਪੀਡੀ ਸੇਵਾਵਾਂ ਦੀ ਵਰਤੋਂ ਕੀਤੀ ਹੈ। ਪਿਛਲੀ ਸਰਕਾਰ ਦੇ ਦੌਰਾਨ ਸਾਲਾਨਾ ਓਪੀਡੀ ਲਗਭਗ ਚੌਂਤੀ ਲੱਖ ਸੀ, ਜੋ ਕਿ ਹੁਣ ਇੱਕ ਸੌ ਸਤੱਤਰ ਲੱਖ ਹੋ ਗਈ ਹੈ, ਯਾਨੀ ਕਿ ਚਾਰ ਦਸ਼ਮਲਵ ਪੰਜ ਗੁਣਾ ਦਾ ਵਾਧਾ। ਤੇ ਹੁਣ ਇਹ ਕਲੀਨਿਕ ਪਹਿਲਾਂ ਹੀ ਮੁਫਤ ਡਾਕਟਰ ਸਲਾਹ, ਇੱਕ ਸੌ ਸੱਤ ਹੋਰ ਜ਼ਰੂਰੀ ਦਵਾਈਆਂ, ਸੌ ਤੋਂ ਵੱਧ ਟੈਸਟ ਪ੍ਰਦਾਨ ਕਰ ਰਹੇ ਨੇ ਤੇ ਇਹਨਾਂ ਦੇ ਵਿੱਚ ਡਾਇਗਨੋਸਟਿਕ, ਟਾਈਫਾਈਡ, ਇਸ ਦੇ ਨਾਲ ਹੀ H B A one C, hepatitis, dengue, H I V, ਗਰਭ ਅਵਸਥਾ ਟੈਸਟ ਤੇ ਹਰ ਕਿਸਮ ਦੇ ਅਲਟਰਾਸਾਊਂਡ ਵੀ ਮੁਫਤ ਦੇ ਵਿੱਚ ਉਪਲਬਧ ਨੇ।